ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤੋ, ਅੱਜ ਸਾਈਕਲ ਯਾਤਰਾ ਕਰੀਏ ਗੁਰੂਦੁਆਰਾ ਲੱਖੀ ਜੰਗਲ, ਜ਼ਿਲ੍ਹਾ ਬਠਿੰਡਾ। ਯਾਤਰਾ ਸ਼ੁਰੂ ਕਰਨ ਲੱਗੇ ਆ। ਪ੍ਰਮਾਤਮਾ ਦਾ ਨਾਮ ਲੈ ਕੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ ਤੇ ਆਪਾਂ ਪਹੁੰਚਣਾ ਹੈ ਲਗਭਗ 55 ਕਿਲੋਮੀਟਰ, ਜ਼ਿਲ੍ਹਾ ਬਠਿੰਡਾ, ਗੁਰਦੁਆਰਾ ਸ਼੍ਰੀ ਲੱਖੀ ਜੰਗਲ, ਜਿੱਥੇ ਤਿੰਨ ਪਾਤਸ਼ਾਹੀਆਂ ਨੇ ਆਪਣੇ ਚਰਨ ਟਿਕਾਏ ਆ, ਗੁਰੂ ਨਾਨਕ ਦੇਵ ਜੀ ਤੇ ਛੇਵੇਂ ਪਾਤਸ਼ਾਹ ਜੀ ਤੇ ਦਸਵੇਂ ਪਾਤਸ਼ਾਹ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਤੇ ਸੰਗਤੋ, ਹੁਣ ਯਾਤਰਾ ਸ਼ੁਰੂ ਕਰਨ ਲੱਗੇ ਆ ਤੁਹਾਡੇ ਆਸ਼ੀਰਵਾਦ ਦੇ ਨਾਲ ਤੇ ਸਾਹਿਬ ਦੇ ਆਸ਼ੀਰਵਾਦ ਦੇ ਨਾਲ। ਸੋ ਮਿਹਰ ਕਰਿਓ, ਪ੍ਰਮਾਤਮਾ ਆਪਣੇ ਤੇ ਮਿਹਰ ਦਾ ਹੱਥ ਰੱਖਣ ਤਾਂ ਤੁਹਾਨੂੰ ਅਸੀਂ ਧਾਰਮਿਕ ਸਥਾਨ ਦੇ ਦਰਸ਼ਨ ਕਰਾਉਣੇ ਆ। ਗੁਰਦੁਆਰਾ ਲੱਖੀ ਜੰਗਲ, ਜ਼ਿਲ੍ਹਾ ਬਠਿੰਡਾ। ਹੁਣ ਆ ਗਿਆ ਸੰਗਤੋ ਪਿੰਡ ਦੋਦਾ। ਕਿਸੇ ਟਾਈਮ ਦੋਦੇ ਦੇ ਬੇਰੀਆਂ ਦੇ ਬੇਰ ਬਹੁਤ ਮਸ਼ਹੂਰ ਸਨ, ਜਿਹੜੇ ਪੁਰਾਣੇ ਬਜ਼ੁਰਗ ਜਾਣਦੇ ਆ। ਪਿੰਡ ਦੋਦਾ ਹੁਣ ਵੀ ਇਹ ਕਿਸੇ ਸ਼ਹਿਰ ਤੋਂ ਘੱਟ ਨਹੀਂ ਹੈ। ਦੋਦਾ ਹੁਣ ਪੂਰਾ ਸ਼ਹਿਰ ਬਣ ਗਿਆ ਹੈ। ਹਰ ਤਰ੍ਹਾਂ ਦੇ ਸ਼ੋਰੂਮ ਇੱਥੇ ਖੁੱਲ੍ਹ ਗਏ ਆ। ਇਹ ਜੀ ਗੁਰੂ ਘਰ ਪਿੰਡ ਬੁੱਟਰ ਸੈਣੀ। ਹੁਣ ਅਸੀਂ ਪਿੰਡ ਦੇ ਅੱਡੇ ਤੋਂ ਲੰਘ ਰਹੇ ਹਾਂ। ਹੁਣ ਆ ਗਿਆ ਸੰਗਤੋ ਪਿੰਡ ਭਲਾਈਆਣਾ। ਇਹ ਸੜਕ ਗਿੱਦੜਬਾਹਾ ਨੂੰ ਜਾਂਦੀ ਆ। ਇੱਧਰ ਜਾਂਦਾ ਰਾਹ ਏਅਰ ਫੋਰਸ ਸਟੇਸ਼ਨ ਭੀਸੀਆਣਾ। ਇਹ ਗੁਰੂ ਘਰ ਕਿਲੀ, ਇੱਥੋਂ ਸੱਜੇ ਹੱਥ ਰਸਤਾ ਜਾਂਦਾ 3 ਕਿਲੋਮੀਟਰ ਏਅਰ ਫੋਰਸ ਸਟੇਸ਼ਨ ਭੀਸੀਆਣਾ, ਜਿੱਥੇ ਹਰ 2 ਸਾਲ ਬਾਅਦ ਜਹਾਜ਼ਾਂ ਦੇ ਕਰਤੱਵ ਦਿਖਾਏ ਜਾਂਦੇ ਹਨ। ਜਹਾਜ਼ਾਂ ਦਾ ਮੇਲਾ ਲੱਗਦਾ ਹੈ। ਬਹੁਤ ਹੀ ਸੁੰਦਰ ਮੇਲਾ ਹੁੰਦਾ ਹੈ, ਦੇਖਣ ਯੋਗ ਹੁੰਦਾ ਹੈ। ਇਹ ਆਪਣੇ ਦੇਸ਼ ਦੇ ਨੌਜਵਾਨ ਆ ਰਹੇ ਆ। ਇਸ ਤੋਂ ਥੋੜ੍ਹਾ ਜਿਹਾ ਅੱਗੇ ਜਾਵਾਂਗੇ, ਫਿਰ ਆਪਣਾ ਰਸਤਾ ਖੱਬੇ ਹੱਥ ਨੂੰ ਮੁੜਨਾ ਹੈ, ਗੁਰਦੁਆਰਾ ਲੱਖੀ ਜੰਗਲ। ਆਪਾਂ ਬਠਿੰਡੇ ਜ਼ਿਲ੍ਹਾ ਇੱਥੋਂ 19 ਕਿਲੋਮੀਟਰ ਰਹਿ ਗਿਆ ਹੈ। ਬਠਿੰਡਾ ਸ਼ਹਿਰ 19 ਕਿਲੋਮੀਟਰ।
ਲੱਖੀ ਜੰਗਲ, ਇੱਥੋਂ ਆਪਾਂ ਸੱਜੇ ਹੱਥ ਮੁੜ ਜਾਣਾ ਹੈ। ਫਿਰ ਉਸ ਤੋਂ ਲਗਭਗ 12 ਕਿਲੋਮੀਟਰ ਅੱਗੇ ਗੁਰਦੁਆਰਾ ਸਾਹਿਬ ਹੈ, ਗੁਰੂਦੁਆਰਾ ਲੱਖੀ ਜੰਗਲ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਰਗ। ਸੰਗਤ ਜੀ, ਇਹ ਉਹ ਅੱਠ ਚੁੰਡਾ ਤਲਾਅ ਹੈ ਜੋ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਚਰਨ ਛੋਹ ਨਾਲ, ਹੁਣ ਇਹ ਪੱਕਾ ਹੋ ਗਿਆ ਹੈ, ਪਹਿਲਾਂ ਇਹ ਕੱਚਾ ਸੀ। ਜਦੋਂ ਪਾਣੀ ਦੀ ਥੋੜ ਸੀ ਤਾਂ ਗੁਰੂ ਸਾਹਿਬ ਦੇ ਪਰਿਵਾਰ ਤੇ ਜੋ ਨਾਲ ਸਿੱਖ ਸੀ, ਉਹਨਾਂ ਨੇ ਗੁਰੂ ਸਾਹਿਬ ਤੋਂ ਮੰਗ ਕੀਤੀ ਕਿ ਪਾਣੀ ਦੀ ਲੋੜ ਹੈ, ਤਾਂ ਗੁਰੂ ਸਾਹਿਬ ਨੇ ਆਪਣੇ ਚਰਨ ਛੋਹ ਨਾਲ ਅੰਗੂਠਾ ਲਾ ਕੇ ਇੱਥੋਂ ਪਾਣੀ ਕੱਢਿਆ ਸੀ। ਤੇ ਦੱਸਦੇ ਆ ਵੀ ਉਹ ਪਾਣੀ ਉਦੋਂ ਦਾ ਹੀ ਆ ਰਿਹਾ ਸੀਗਾ, ਪਰ ਹੁਣ ਇਹ ਪੱਕਾ ਹੋਣ ਕਰਕੇ ਹੁਣ ਇਸ ਵਿੱਚ ਪਾਣੀ ਬਾਅਦ ਚ ਮੋਟਰ ਨਾਲ ਭਰਿਆ ਜਾਂਦਾ, ਪਰ ਪਹਿਲਾਂ ਕੱਚਾ ਸੀ, ਓਨਾ ਚਿਰ ਪਾਣੀ ਥੱਲੋਂ ਫੁੱਟਦਾ ਰਿਹਾ ਹੈਗਾ। ਨਾਲ ਇਹ ਛੋਟਾ ਜਿਹਾ ਆਪਣੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਤੁਹਾਨੂੰ। ਇਹ ਨਾਲ ਛੋਟਾ ਜਿਹਾ ਗਾਰਡਨ ਬਣਾਇਆ ਹੈ। ਸੰਗਤ ਜੀ, ਇਹ ਹੈ ਉਹ ਪਵਿੱਤਰ ਫਲਾਹੀ ਦਾ ਦਰਖਤ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੋਂ ਜਾਣ ਲੱਗੇ ਤੇ ਸੰਗਤਾਂ ਵਿਰਾਗਮਈ ਉਦਾਸ ਮਨ ਨਾਲ ਕਹਿਣ ਲੱਗੀਆਂ ਕਿ ਗੁਰੂ ਸਾਹਿਬ, ਤੁਸੀਂ ਚਲੇ ਜਾਓਗੇ ਤਾਂ ਸਾਨੂੰ ਕੌਣ ਸਹਾਰਾ ਦਊਗਾ, ਸਾਡੇ ਦੁੱਖ ਸੁੱਖ ਕੌਣ ਵੰਡਾਊਗਾ? ਤਾਂ ਗੁਰੂ ਸਾਹਿਬ ਨੇ ਦਾਤਣ ਕਰ ਰਹੇ ਸੀ ਉਸ ਟਾਈਮ, ਤਾਂ ਇੱਕ ਦਾਤਣ ਦੇ ਚਾਰ ਹਿੱਸੇ ਕਰਕੇ ਇੱਥੇ ਗੱਡ ਦਿੱਤੇ। ਤੇ ਇਹ ਦੇਖਣ ਯੋਗ ਆ ਵੀ ਇੱਥੇ ਉਹ ਫਲਾਹੀ ਦੇ ਦਰਖਤ ਆ, ਸਾਰੇ ਪਾਸੇ ਉੱਗੇ ਪਏ ਹੈ। ਕਹਿੰਦੇ ਵੀ ਚਾਰ ਟੋਟੇ ਕਰਕੇ ਗੱਡਤੇ ਸੀ ਤੇ ਚਾਰੇ ਉੱਗ ਖੜ੍ਹੇ। ਇੱਥੇ ਸੰਗਤਾਂ ਆਉਂਦੀਆਂ ਹਨ, ਮਨੋਕਾਮਨਾ ਪੂਰੀਆਂ ਹਨ। ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ ਇੱਥੇ, ਸੰਗਤਾਂ ਮੱਥਾ ਟੇਕਦੀਆਂ ਹਨ, ਬੱਚੇ ਦੀ ਦਾਤ ਵੀ ਮਿਲਦੀ ਹੈ। ਜੋ ਦੁੱਖ ਸੁੱਖ, ਕਿਸੇ ਨੂੰ ਕੋਈ ਸਕਿਨ ਦੀ ਬਿਮਾਰ ਆ, ਜਿਸ ਤਰ੍ਹਾਂ ਕੋਈ ਪ੍ਰੋਬਲਮ ਹੁੰਦੀ ਹੈ, ਫਿੰਸੀਆਂ, ਕੋਈ ਸਕਿਨ ਦੀ, ਤਾਂ ਉਹ ਵੀ ਇੱਥੇ ਠੀਕ ਹੁੰਦੇ ਹਨ। ਇਹ ਜੀ ਦਰਬਾਰ ਸਾਹਿਬ ਗੁਰਦੁਆਰਾ ਫਲਾਹੀ ਸਾਹਿਬ ਲੱਖੀ ਜੰਗਲ। ਇਹ ਜੀ ਚਿੱਤਰਕਾਰੀ ਕੀਤੀ ਹੋਈ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਫਲਾਹੀ ਦੀ ਦਾਤਣ ਕਰਦੇ ਹੋਏ।
ਇਹ ਜਿੱਥੇ ਜਿੱਥੇ ਸਾਹਿਬੇ ਕਮਾਲ ਦਸ਼ਮੇਸ਼ ਪਿਤਾ ਜੀ ਗਏ ਹਨ, ਗੁਰੂ ਗੋਬਿੰਦ ਸਿੰਘ ਮਾਰਗ ਜੀ ਦੇ ਨਾਂ ਨਾਲ ਸੱਦਿਆ ਜਾਂਦਾ ਹੈ। ਇਹ ਨਿਸ਼ਾਨੀ ਹਰ ਜਗ੍ਹਾ ਮੁਕਤਸਰ ਸਾਹਿਬ ਵੀ ਲੱਗੀ ਹੋਈ ਹੈ। ਜਿੱਥੇ ਜਿੱਥੇ ਦਸ਼ਮੇਸ਼ ਪਿਤਾ ਜੀ ਗਏ ਹਨ, ਉੱਥੇ ਉੱਥੇ ਇਹ ਨਿਸ਼ਾਨੀ ਬਿਰਾਜਮਾਨ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤੋ, ਦਰਸ਼ਨ ਕਰੋ ਉਸ ਕਰੀਰ ਦੇ ਜਿੱਥੇ ਛੇਵੇਂ ਪਾਤਸ਼ਾਹ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਕਰੀਰ ਆ ਪੁਰਾਣਾ, ਦੁਬਾਰਾ ਫਿਰ ਹਰਾ ਹੋ ਰਿਹਾ ਦੱਸਦੇ ਆ। ਇਸ ਜਗ੍ਹਾ ਤੇ ਪਾਤਸ਼ਾਹ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ। ਇਹ ਉਸ ਸ਼ੋਕੇਸ ਦੇ ਵਿੱਚ ਕਰੀਰ ਦੀ ਪੁਰਾਣੀ ਲੱਕੜ ਸਾਂਭ ਕੇ ਰੱਖੀ ਹੈ ਸੰਗਤਾਂ ਨੇ। ਇਹ ਬਾਈ ਜੀ ਆਪਣੇ ਨਾਲ ਇੱਥੋਂ ਪਿੰਡ ਦੇ ਵਸਨੀਕ ਹੈ। ਬਾਈ ਜੀ ਆਪਾਂ ਨੂੰ ਨਾਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣ ਆਏ ਹੈ ਬਾਈ ਜੀ ਨਾਲ। ਬਾਈ ਜੀ, ਆਪਣਾ ਨਾਮ ਕੀ ਹੈ ਜੀ?
ਪੂਰਨ ਸਿੰਘ।
ਬਾਈ ਪੂਰਨ ਸਿੰਘ। ਬਾਈ ਜੀ, ਆਪਾ ਕੀ ਨਾਮ ਹੈ ਜੀ?
ਵਰਿੰਦਰ ਸਿੰਘ ਜੀ।
ਵਰਿੰਦਰ ਸਿੰਘ। ਬਾਈ ਜੀ, ਆਪਣਾ ਕੀ ਨਾਮ ਹੈ ਜੀ?
ਹਰਮੰਦਰ ਸਿੰਘ।
ਲਓ ਜੀ ਸੰਗਤੋ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਲੱਖੀ ਜੰਗਲ ਸਾਹਿਬ, ਜਿੱਥੇ ਪਹਿਲੀ ਪਾਤਸ਼ਾਹੀ, ਸੱਤਵੀਂ ਤੇ ਛੇਵੀਂ ਪਾਤਸ਼ਾਹੀ ਤੇ ਦਸਵੀਂ ਪਾਤਸ਼ਾਹੀ ਜੀ ਦੇ ਚਰਨ ਛੋਹ ਪ੍ਰਾਪਤ ਹੋਇਆ। ਤੇ ਆਜੋ ਤੁਹਾਨੂੰ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਾਉਣੇ ਆ। ਗੁਰਦੁਆਰਾ ਲੱਖੀ ਜੰਗਲ ਬਹੁਤ ਹੀ ਪੁਰਾਤਨ ਤੇ ਇਤਿਹਾਸਕ ਗੁਰਦੁਆਰਾ ਹੈ। ਬੜੀ ਦੇਰ ਤੋਂ ਤਮੰਨਾ ਸੀ ਇੱਥੋਂ ਦੇ ਦਰਸ਼ਨ ਕਰਨ ਦੀ। ਅੱਜ ਪਰਮਾਤਮਾ ਨੇ ਅਰਦਾਸ ਸੁਣੀ ਹੈ ਤੇ ਇਹ ਆਪਣੀ ਤਮੰਨਾ ਪੂਰੀ ਹੋਈ ਹੈ। ਸਰਕਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇਹ ਗੁਰਦੁਆਰਾ ਸਾਹਿਬ ਦਾ ਪਵਿੱਤਰ ਸਰੋਵਰ ਹੈ ਜਿੱਥੇ ਸੰਗਤਾਂ ਇਸ਼ਨਾਨ ਕਰਦੀਆਂ ਹਨ। ਕਾਫੀ ਵਿਸ਼ਾਲ ਗੁਰਦੁਆਰਾ ਸਾਹਿਬ ਦੀ ਇਮਾਰਤ ਕਾਫੀ ਵੱਡੀ ਆ, ਕਿਉਂਕਿ ਬਹੁਤ ਪ੍ਰਾਚੀਨ ਹੈ। ਗੁਰੂ ਨਾਨਕ ਦੇਵ ਜੀ ਦੇ ਵੇਲੇ ਦੀ। ਗੁਰੂ ਨਾਨਕ ਦੇਵ ਜੀ ਨੇ ਦੱਸਦੇ ਇੱਥੇ 1 ਲੱਖ ਪਾਠ ਕੀਤਾ ਸੀਗਾ। ਨਿਸ਼ਾਨ ਸਾਹਿਬ ਹੈ ਜੀ। ਇੱਕ ਪ੍ਰਾਚੀਨ ਗੱਡਾ ਇੱਥੇ, ਜਿਸ ਦੇ ਅੱਗੇ ਢੋਆ ਢੁਆਈ ਦਾ ਕੰਮ ਪਹਿਲਾਂ ਲੈਂਦੇ ਸੀਗੇ, ਹੁਣ ਇਹ ਪੁਰਾਤਨ ਨਿਸ਼ਾਨੀ ਦੇ ਵਜੋਂ ਸਾਂਭ ਰੱਖਿਆ ਹੈਗਾ। ਆਪਾਂ ਅੰਦਰ ਚੱਲਦੇ ਹਾਂ, ਦਰਬਾਰ ਸਾਹਿਬ ਦੇ ਦਰਸ਼ਨ ਕਰਾਉਣੇ ਸੰਗਤੋ। ਇੱਥੇ ਕੜਾਹ ਪ੍ਰਸ਼ਾਦ ਦੀ ਦੇਗ ਦਿੱਤੀ ਜਾਂਦੀ ਹੈ।
ਸੰਗਤ ਜੀ, ਇਹ ਦਰਬਾਰ ਸਾਹਿਬ ਦੇ ਦਰਸ਼ਨ ਕਰੋ ਜੀ।
ਆ ਲੈ ਤਾਂ
ਲੋ ਜੀ ਸੰਗਤੋ, ਹੁਣ ਆਪਾਂ ਬਾਬਾ ਜੀ ਤੋਂ, ਇੱਥੋਂ ਦੇ ਜੋ ਮੌਜੂਦ ਸੇਵਾਦਾਰ ਬਾਬਾ ਜੀ, ਉਹਨਾਂ ਤੋਂ ਇਸ ਗੁਰਦੁਆਰਾ ਸਾਹਿਬ ਦਾ ਜੋ ਇਤਿਹਾਸ ਹੈ ਸੰਖੇਪ 'ਚ ਸੁਣਦੇ ਹਾਂ। ਤੇ ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਇਸ ਜੋ ਪੁਰਾਤਨ ਗੁਰਦੁਆਰਾ ਸਾਹਿਬ ਆ, ਜਿੱਥੇ ਪਹਿਲੀ ਪਾਤਸ਼ਾਹੀ, ਛੇਵੀਂ ਪਾਤਸ਼ਾਹੀ ਤੇ ਸੱਤਵੀਂ ਪਾਤਸ਼ਾਹੀ ਤੇ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਸਵੀਂ ਪਾਤਸ਼ਾਹੀ ਇੱਥੇ ਉਹਨਾਂ ਦੇ ਚਰਨ ਪ੍ਰਾਪਤ ਹੋਏ ਆ, ਉਹਨਾਂ ਬਾਰੇ ਸਾਨੂੰ ਇਸ ਗੁਰਦੁਆਰਾ ਸਾਹਿਬ ਦਾ ਸੰਖੇਪ ਜੋ ਇਤਿਹਾਸ ਆ ਉਹ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੁਰੂਦੁਆਰਾ ਲੱਖੀ ਜੰਗਲ ਦਾ ਇਤਿਹਾਸ ਹੈ, ਇਹ ਸਾਰਾ ਪਹਿਲਾਂ ਜੰਗਲ ਦਾ ਏਰੀਆ ਹੁੰਦਾ ਸੀ। ਬਠਿੰਡੇ ਤੋਂ ਲੈ ਕੇ ਇਹ ਸਾਰਾ ਏਰੀਆ ਜੰਗਲ ਦਾ ਸੀ। ਇੱਥੇ ਲੱਖੀ ਫਕੀਰ ਸੀਗਾ, ਉਹਦੀ ਕਾਫੀ ਉਹਨੂੰ ਦਿੱਤਾ ਸੀ ਕਿ ਮੈਨੂੰ ਗੁਰੂ ਨਾਨਕ ਦੇਵ ਜੀ ਆਪ ਖੁਦ ਮਿਲਣ ਵਾਸਤੇ ਆਉਣ ਅਤੇ ਮੈਂ ਉਹਨਾਂ ਦੇ ਦਰਸ਼ਨਦਾਰੇ ਕਰਾਂ। ਗੁਰੂ ਨਾਨਕ ਦੇਵ ਜੀ ਆ ਕੇ ਉਹਨਾਂ ਨੂੰ ਮਿਲੇ, ਸੋ ਉਹਨਾਂ ਨੂੰ ਉਹ ਜਗ੍ਹਾ ਚੰਗੀ ਲੱਗੀ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਨੂੰ, ਅਤੇ ਇਹਨਾਂ ਨੇ ਫਿਰ ਇੱਥੇ ਲੱਖ ਜਪਜੀ ਸਾਹਿਬ ਦਾ ਪਾਠ ਕੀਤਾ, ਪੂਰ ਪਾਇਆ, ਸੰਗਤਾਂ ਨੂੰ ਕਿਹਾ ਪੂਰੀਆਂ ਹੋਣਗੀਆਂ। ਉਸ ਤੋਂ ਲੈ ਕੇ ਪੂਰਨਮਾਸ਼ੀ ਇਸ ਜਗ੍ਹਾ 'ਤੇ ਭਰਦੀ ਆਉਂਦੀ ਹੈ, ਜੋ ਕਿ ਪਿੱਛੋਂ ਤੋਂ ਲੈ ਕੇ ਇਹ ਪੂਰਨਮਾਸ਼ੀ ਇੱਥੇ ਬਹੁਤ ਸੰਗਤਾਂ ਦੂਰੋਂ ਨੇੜੇ ਆ ਕੇ ਸੰਗਤਾਂ ਆਪ ਸੇਵਾ ਕਰਦੀਆਂ ਹਨ, ਲੰਗਰ ਆਪ ਤਿਆਰ ਕਰਦੀਆਂ ਹਨ ਅਤੇ ਸੰਗਤਾਂ ਦੀ ਸੇਵਾ ਕਰਦੀਆਂ ਹਨ। ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਜਦੋਂ ਚੰਦੂ ਨੂੰ ਲੈ ਕੇ ਆਏ ਸਨ ਦਿੱਲੀ ਤੋਂ, ਤਾਂ ਚੰਦੂ ਦੇ ਨੱਥ ਪਾਈ ਹੋਈ ਸੀ, ਸੋ ਲੈ ਕੇ ਇੱਥੇ ਆਏ। ਇੱਥੇ ਪਿਛਲੀ ਜਗ੍ਹਾ ਬਣੀ ਹੋਈ ਹੈ ਇੱਕ ਕਿੱਲਾ ਪਿੱਛੇ ਜੋ ਕਿ ਕਰੀਰ ਦਾ ਦਰਖਤ ਹੈ। ਗੁਰੂ ਸਾਹਿਬ ਨੇ ਆਪਦਾ ਘੋੜਾ ਬੱਧਾ ਅਤੇ ਨਾਲੇ ਚੰਦੂ ਨੂੰ ਬੱਧ ਕੇ ਉੱਥੇ ਜਪ ਤਪ ਗੁਰੂ ਸਾਹਿਬ ਨੇ ਇੱਕ ਰਾਤ ਕੀਤਾ, ਜੋ ਕਿ ਸੰਗਤਾਂ ਆ ਕੇ ਉਸ ਨੂੰ ਪੂਜਦੀਆਂ ਹਨ। ਜੋ ਵੀ ਆ ਕੇ ਸ਼ਰਧਾ ਨਾਲ ਜੋ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ, ਉਹ ਆ ਕੇ ਸੰਗਤਾਂ ਸੇਵਾ ਕਰਦੀਆਂ ਹਨ। ਉਸ ਜਗ੍ਹਾ 'ਤੇ ਸੇਵਾਦਾਰ ਨੇ ਉਹ ਜਗ੍ਹਾ ਬਣਾਈ ਹੋਈ ਹੈ। ਕਰੀਰ ਦਾ ਦਰਖਤ ਹੈ ਜੋ ਉਹਦਾ ਲੱਕੜ ਸੀਗੀ, ਉਹ ਸ਼ੀਸ਼ੇ ਵਿੱਚ ਬੰਦ ਕਰਕੇ ਰੱਖੀ ਹੋਈ ਹੈ। ਸੋ ਉਸ ਤੋਂ ਬਾਅਦ ਸੱਤਵੇਂ ਪਾਤਸ਼ਾਹ ਜੀ ਜਦੋਂ ਮਾਲਵੇ ਦੀ ਧਰਤੀ 'ਤੇ ਹੁੰਦੇ ਹੋਏ ਇੱਥੇ ਹੋ ਕੇ ਗਏ ਹੈ, ਅਤੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਨੂੰ ਵਰ ਦਿੱਤਾ ਹੋਇਆ ਸੀਗਾ ਕਿ ਵੀ ਤੁਸੀਂ ਕੋਈ ਯੁੱਧ ਨਹੀਂ ਕਰਨਾ, ਜੇ ਕੋਈ ਆਊਗਾ ਤਾਂ ਤੁਹਾਨੂੰ ਪਿੱਛੇ ਮਾਰਿਆ ਜਾਊਗਾ। ਉਹਨਾਂ ਕੋਲੇ ਹਾਲੇ ਕਿ ਸਾਰਾ ਘੋੜੇ, ਸ਼ਸਤਰ ਅਤੇ ਸਿੰਘ ਪੂਰੇ ਤਿਆਰ ਬਰ ਤਿਆਰ ਸਨ, ਪਰ ਗੁਰੂ ਸਾਹਿਬ ਇੱਥੇ ਹੁੰਦੇ ਹੋਏ ਅੱਗੇ ਗਏ ਆ। ਉਹ ਤੋਂ ਬਾਅਦ ਦਸਵੇਂ ਪਾਤਸ਼ਾਹ ਪਹਿਲਾਂ ਵੀ ਆਏ ਸੀ, ਜੋ ਕਵੀ ਦਰਬਾਰ ਲਾਇਆ ਇੱਥੇ। ਕਵੀ ਦਰਬਾਰ ਦੇ ਵਿੱਚ ਅਨੰਦਪੁਰੀ ਦਾ ਖਿਤਾਬ ਦਿੱਤਾ ਗੁਰਦੁਆਰਾ ਲੱਖੀ ਜੰਗਲ ਸਾਹਿਬ ਨੂੰ, ਅਤੇ ਜੋ ਕਿ ਕਵੀ ਦਰਬਾਰ ਦੇ ਵਿੱਚ ਅਨੰਦਪੁਰ ਸਾਹਿਬ ਲਾਇਆ ਕਵੀ ਦਰਬਾਰ, ਇੱਕ ਪਾਉਂਟਾ ਸਾਹਿਬ ਅਤੇ ਇੱਕ ਇੱਥੇ, ਤਿੰਨ ਜਗ੍ਹਾ 'ਤੇ ਕਵੀ ਦਰਬਾਰ ਲਾਇਆ ਸੀਗਾ। ਅਤੇ ਸੰਗਤਾਂ ਨੇ ਆਖਿਆ ਵੀ ਤੁਸੀਂ ਚਲੇ ਜਾਓਗੇ, ਸਾਨੂੰ ਕੋਈ ਨਿਸ਼ਾਨੀ ਦੇ ਕੇ ਜਾਓ। ਤਾਂ ਗੁਰੂ ਸਾਹਿਬ ਦਾਤਣ ਕਰੀ ਜਾਂਦੇ ਸੀ, ਸੋ ਚਾਰ ਫੜਾਂ ਕਰਕੇ ਉਹ ਦਾਤਣ ਫਲਾਹੀ ਦਾ ਦਰਖਤ ਹਜੇ ਵੀ ਮੁੱਢ ਖੜ੍ਹੇ ਆ, ਸੇਵਾਦਾਰ ਬੜੀ ਤਿਆਰੀ ਕਰਦੇ ਹਨ, ਪਾਰਕ ਪੂਰਕ ਲਾਏ ਹਨ। ਬਹੁਤ ਦੂਰੋਂ ਦੂਰੋਂ ਤੱਕ ਸੰਗਤਾਂ ਆ ਕੇ ਦਰਸ਼ਨ ਦੀਦਾਰੇ ਕਰਦੀਆਂ ਹਨ। ਮਨੋਕਾਮਨਾ ਇੱਛਾਵਾਂ ਸਾਰੀਆਂ ਪੂਰੀਆਂ ਹੁੰਦੀਆਂ ਹਨ, ਜੋ ਗੁਰੂ ਸਾਹਿਬ ਨੇ ਉੱਥੇ ਵਰ ਦਿੱਤੇ ਸਨ। ਸੋਮਾ ਸੀ ਸਵਾਈ ਮਹਿਮੇ ਤੋਂ, ਉਹਨੇ ਆ ਕੇ ਪੁੱਤਰ ਦੀ ਦਾਤ ਮੰਗੀ ਤਾਂ ਗੁਰੂ ਸਾਹਿਬ ਨੇ ਪੁੱਤਰ ਦੀ ਦਾਤ ਬਖਸ਼ੀ ਅਤੇ ਉਹਨੇ ਧੰਨਵਾਦ ਕੀਤਾ ਅਤੇ ਸ਼ੁਕਰਾਨਾ ਕੀਤਾ। ਉਸ ਤੋਂ ਬਾਅਦ ਜਦੋਂ ਮੁਕਤਸਰ ਦਾ ਜੰਗ ਹੋਇਆ ਸੀਗਾ, ਛੱਤਿਆਂ ਨੇ ਬਰਾੜਾਂ ਨੂੰ ਢਾਲਾਂ ਵੰਡੀਆਂ, ਫਿਰ ਇਸ ਜਗ੍ਹਾ 'ਤੇ ਆਏ, ਬਾਬਾ ਦਾਨ ਸਿੰਘ ਜੀ ਨਾਲ ਸਨ, ਜੋ ਕਿ ਬਾਬਾ ਦਾਨ ਸਿੰਘ ਜੀ ਨੂੰ ਪੁੱਛਿਆ, ਦੱਸੋ ਜੀ, ਉਹਨਾਂ ਨੇ ਆਖਿਆ ਮੈਨੂੰ ਸਿੱਖੀ ਦਾਨ ਚਾਹੀਦਾ। ਫਿਰ ਗੁਰੂ ਸਾਹਿਬ ਇੱਥੋਂ 4 ਕਿਲੋਮੀਟਰ ਬਾਬਾ ਦਾਨ ਸਿੰਘ ਦਾ ਪਿੰਡ ਆ, ਉੱਥੇ ਜਾ ਕੇ ਉਹਨਾਂ ਨੂੰ ਅੰਮ੍ਰਿਤ ਛਕਾਇਆ, ਸਾਰੇ ਪਰਿਵਾਰ ਨੂੰ ਗੁਰੂ ਵਾਲਾ ਬਣਾਇਆ, ਜੋ ਕਿ ਮਾਲਵੇ ਦੀ ਧਰਤੀ ਦਾ ਮਾਲਵੇ ਦੀ ਸਿੱਖੀ ਬਾਬਾ ਦਾਨ ਸਿੰਘ ਜੀ ਨੇ ਰੱਖੀ ਹੈ। ਸੋ ਇਹ ਚਾਰ ਪਾਤਸ਼ਾਹੀਆਂ ਇਸ ਜਗ੍ਹਾ 'ਤੇ ਆਈਆਂ ਹਨ। ਫਰੀਦਕੋਟ ਵਾਲਾ ਰਾਜਾ ਵੀ ਇੱਥੇ ਆਉਂਦਾ ਰਿਹਾ। ਪਹਿਲਾਂ ਉਹਨੇ ਗੁਰਦੁਆਰਾ ਪਹਿਲਾਂ ਉਹਨੇ ਤਿਆਰ ਕੀਤਾ, ਜੋ ਕਿ ਚਾਂਦੀ ਦੇ ਤਖਤੇ ਬਹੁਤ ਵਧੀਆ ਬਣਾਇਆ ਹੋਇਆ ਸੀਗਾ। ਸੋ ਕਿਸੇ ਕਾਰਨ ਮਤਲਬ ਉਹ ਢਹਿ ਗਿਆ। ਫਿਰ ਉਹਨਾਂ ਨੂੰ ਲੈਣ ਵਾਸਤੇ ਗਏ, ਉਹ ਆ ਮੇਰਾ ਮਨ ਟੁੱਟ ਗਿਆ, ਤੁਸੀਂ ਮੇਰੀ ਨਿਸ਼ਾਨੀ ਢਾਹ ਤੀ। ਅਤੇ ਸੰਗਤਾਂ ਬਹੁਤ ਦੂਰੋਂ ਦੂਰੋਂ ਆ ਕੇ ਇਸ ਜਗ੍ਹਾ 'ਤੇ ਆਉਂਦੀਆਂ ਹਨ। ਪੂਰਨਮਾਸ਼ੀ, ਮਾਘੀ ਅਤੇ ਵਿਸਾਖੀ ਅਤੇ ਸੰਗਰਾਂਦ 'ਤੇ ਹੁਣ ਤਾਂ ਸੰਗਤਾਂ ਰੋਜ਼ਾਨਾ ਹੀ 100-200 ਬੰਦਾ ਰੋਜ਼ ਸੇਵਾ ਇੱਥੇ ਆਉਂਦੇ ਹਨ, ਸੰਗਤਾਂ ਦਰਸ਼ਨ ਦੀਦਾਰੇ ਕਰਦੀਆਂ ਹਨ। ਅਤੇ ਹੁਣ ਬੁੱਢੇ ਦਲ ਕੋਲੇ ਹੈ ਜੋ ਗੁਰਦੁਆਰਾ ਇਹ। ਪਹਿਲਾਂ ਬਾਬਾ ਚੇਤ ਸਿੰਘ ਤੋਂ ਲੈ ਕੇ ਹੁਣ ਬਾਬਾ ਬਲਵੀਰ ਸਿੰਘ ਜੀ 96 ਕੁੜੀ ਚੱਲਦਾ ਵੀ ਚੱਕਰਵਰਤੀ ਪੰਜਵਾਂ ਤਖਤ, ਉਹ ਸੇਵਾ ਸੰਭਾਲ ਇਸ ਜਗ੍ਹਾ ਦੀ ਕਰਦੇ ਹਨ। ਅਤੇ ਸਰਵਣ ਸਿੰਘ ਜੀ ਮਝੈਲ ਉਹ ਮੁੱਖ ਸੇਵਾਦਾਰ ਹਨ, ਅਸੀਂ ਹੈੱਡ ਗ੍ਰੰਥੀ ਹਨ, ਹੋਰ ਸੇਵਾਦਾਰ ਇਸ ਪਿੱਛੇ ਤੋਂ ਲੈ ਕੇ ਬਹੁਤ ਸੇਵਾ ਕਰ ਰਹੇ ਹਨ। ਇਹ ਇਤਿਹਾਸ ਹੈ ਜੀ ਚਾਰ ਗੁਰੂਆਂ ਸਾਹਿਬ ਜੀ ਦਾ। ਇਹ ਲੱਖੀ ਜੰਗਲ ਨੂੰ ਭਾਗ ਲੱਗੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਸੰਗਤੋ, ਦਰਬਾਰ ਸਾਹਿਬ ਦੇ ਫਿਰ ਦਰਸ਼ਨ ਕਰੋ। ਫਿਰ ਵੀ ਕੋਈ ਆਪ ਨੂੰ ਬਹੁਤ ਵਧੀਆ ਸਾਰੀ ਗੱਲ ਦਿਖਾਈ ਹੈ, ਦੱਸੀ ਹੈ ਬਾਬਾ ਜੀ ਨੇ। ਕੋਈ ਬੋਲਦਿਆਂ ਤੋਂ, ਕੋਈ ਕਿਸ ਤਰ੍ਹਾਂ ਦੀ ਫੋਟੋ ਖਿੱਚਦਿਆਂ ਤੋਂ ਗਲਤੀ ਹੋਵੇ, ਖਿਮਾ ਦੇ ਜਾਚਕ ਹਾਂ, ਆਪ ਜੀ ਮਾਫ ਕਰਨਾ। ਤੇ ਹੁਣ ਇੱਕ ਵਾਰੀ ਬਾਹਰੋਂ ਫਿਰ ਤੁਹਾਨੂੰ ਦਿਖਾਉਂਦੇ ਹੋਏ ਇਸ ਜੋ ਇਤਿਹਾਸਕ ਯਾਤਰਾ ਹੈ ਲੱਖੀ ਜੰਗਲ ਦੀ, ਇਸ ਨੂੰ ਸਮਾਪਤ ਕਰਾਂਗੇ। ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਜੋ ਵੀਰ ਜੀ ਇੱਥੋਂ ਦੇ ਮੌਜੂਦਾ ਪਿੰਡ ਤੋਂ ਆਏ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਬਾਬਾ ਜੀ।
ਦਰਸ਼ਨ ਕਰ ਲਓ ਜੀ, ਸ਼ਬਦ ਉਚਾਰ ਕੀਤੇ ਦਸਵੇਂ ਗੁਰੂ ਸਾਹਿਬ ਨੇ ਸ਼ਬਦ ਉਚਾਰ ਕੀਤਾ,
ਹਾਂਜੀ ਹਾਂਜੀ। ਇਹ ਜੋ ਮੀਲ ਪੱਥਰ ਆ, ਇਹ ਗੁਰੂ ਨਾਨਕ ਦੇਵ ਜੀ ਨੇ 1 ਲੱਖ ਪਾਠ ਕਰਕੇ ਇਹ ਸ਼ਬਦ ਉਚਾਰਨ ਕੀਤੇ ਆ ਜੀ। ਇਹਨਾਂ ਨੂੰ ਪੜ੍ਹੋ
ਦਸਵੇਂ ਗ੍ਰੰਥ ਇਹ ਸ਼ਬਦ ਉਚਾਰਿਆ।
ਤੇ ਆਪਣੀ ਜੋ ਜ਼ਿੰਦਗੀ ਵਿੱਚ ਢਾਲੋ।
ਲਓ ਜੀ ਸੰਗਤ ਜੀ, ਆਪਾਂ ਨੂੰ ਅੰਤਮ ਪੜਾਅ ਦੇ ਵਿੱਚ ਇੱਥੋਂ ਦਾ ਜੋ ਲੰਗਰ ਘਰ ਆ, ਬਾਬਾ ਜੀ ਦੀ ਸੇਵਾ ਚਲਾ ਰਹੇ ਆ ਤੇ ਲੰਗਰ ਘਰ ਦੇ ਦਰਸ਼ਨ ਕਰਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਜੀ ਜੋ ਡਿਊਟੀ ਦੇ ਰਹੇ ਹਨ ਇੱਥੇ, ਬਹੁਤ ਹੀ ਸੁੰਦਰ। ਇਸ ਟਾਈਮ ਲੰਗਰ ਨਹੀਂ ਚੱਲ ਰਿਹਾ, ਪਰ ਇਹ ਲੰਗਰ ਘਰ ਦੇ ਦਰਸ਼ਨ ਕਰੋ ਜੀ। ਸੋ ਸੰਗਤੋ, ਤੁਹਾਨੂੰ ਉਮੀਦ ਹੋਏਗੀ ਜੋ ਇਤਿਹਾਸਕ ਬਹੁਤ ਪੁਰਾਤਨ ਗੁਰਦੁਆਰਾ ਸਾਹਿਬ ਆ, ਇਹਨਾਂ ਨੂੰ ਦੇਖ ਕੇ ਤੁਸੀਂ ਇਸ ਨੂੰ ਦਰਸ਼ਨ ਕਰਕੇ ਆਨੰਦ ਉਠਾਇਆ ਹੋਊਗਾ ਤੇ ਉਮੀਦ ਕਰਦੇ ਹਾਂ ਤੁਸੀਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਤੇ ਆਪ ਜੀ ਦਾ ਸੇਵਕ ਹਰੀ ਹਰ ਭਗਵਾਨ ਸ੍ਰੀ ਮੁਕਤਸਰ ਸਾਹਿਬ ਤੋਂ ਆਪ ਜੀ ਨੂੰ ਫਿਰ ਬੇਨਤੀ ਕਰਦਾ, ਸਾਡਾ channel Sunrise Way for Good Health ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।